ਅਸੀਂ ਅੱਜ ਛੇਤੀ ਵਿਹਲੇ ਹੋ ਗਏ।
ਮਿੱਸੀਆਂ ਰੋਟੀਆਂ।
ਅੱਜ ਮੰਮਾ ਠੀਕ ਨਹੀਂ ਹੈਗੇ। ਓ ਆਰ ਐਸ ਵਾਲੀ ਪੀ ਲਓ ਮਾਸੀ ਜੀ।
ਦੀਦੀ ਕਹਿੰਦੇ ਜ਼ਿਆਦਾ ਮੂੰਹ ਅੱਡਿਆ ਆ।
ਭਰੋਸਾ ਮੈਨੂੰ ਤੇਰੇ ਤੇ ਵੀ ਆਣੀਗਾ।
ਮੇਰੇ ਤੇ ਨਹੀਂ ਹੈਗਾ, ਤੁਹਾਨੂੰ ਕੀ ਹੋਣਾ ਮੇਰੇ ਤੇ?
ਮੈਂ ਕਿਹਾ ਅੱਜ ਕੱਲ ਤਾਂ ਰੋਸਟਰ ਹੈ ਨਾ ਬਲੌਗਰਾਂ ਦੁਆਲੇ ਬਹੁਤ ਹੋਏ ਹੋ।
ਵੱਧ ਘੱਟ ਕਿਤੇ ਕਿੰਨੇ ਕਮਾ ਓ ਪਾਂਡਾ ਸਾਡਾ। ਹਾਂ ਪਾਂਡਿਆ, ਉਹਦੇ ਫੋਟੋ ਦੀ ਕਾਂਡੋ ਦੀ ਜਿਹੜੀ ਹੈਗੀ ਆਪੀ ਸਮਝ ਜਾਊਗੀ।
ਅਦਰਕ ਵਾਲੀ ਬਣਾਏਂਗੇ ਹਮ।
ਇੱਧਰ ਦੇਖੋ ਜੀ, ਮੇਰਾ ਮੁੰਡਾ ਚਾਹ ਲੈ ਕੇ ਆਇਆ ਬਣਾ ਕੇ।
ਕਿਉਂਕਿ ਆਈਸਕ੍ਰੀਮ ਮਿਲੀ ਨਹੀਂ ਹੈਗੀ।
ਪੇਸਟ ਕਾਹਤੇ ਲੈ ਕੇ ਆਏ ਆ?
ਪੇਸ ਖੋਲੀ ਨਾ, ਖੋਲੀ ਨਾ, ਖੋਲੀ ਨਾ, ਬੰਦ ਆ, ਪੈਕ ਆ।
ਖੁਦਾ, ਸਾਡੀ ਸ਼ੈਟੀ ਦੇ ਵਿੱਚ ਦੁਨੀਆ ਭਰ ਦਾ ਦੇਖੋ ਤਾਂ ਸਮਾਨ ਆ ਇਹਦੇ ਵਿੱਚ। ਆਹ ਦੇਖੋ ਕਿੰਨੀਆਂ ਆ, ਲੈ ਕੱਦੂ ਪਿਆ, ਬੈਂਗਣ ਪਏ, ਭਿੰਡੀਆਂ ਪਈਆਂ, ਉਧਰ ਕੜੀ ਪਈ ਹੈ ਇੱਕ।
ਹਾਂ, ਤੇ ਪਤਾ ਨੀ ਲੱਗਾ ਕਦੋਂ ਫਲੋ ਫਲੋ ਜੇ ਇੱਕ ਬੁਰਕੀ ਦੋ ਬੁਰਕੀ ਖਾ ਗਿਆ।
ਬਲੌਗ ਬਣਾਈ ਮੇਰੇ ਘਰ ਵਾਲੀ ਤਾਂ ਰਹਿ ਗਈ।
ਬਲੌਗ ਦਾ ਕਰੋ ਐਂਡ।
ਚਲੋ ਹਾਂਜੀ, ਮਿਲਦੇ ਆ ਕੱਲ ਇੱਕ ਨਵੇਂ ਵਲੌਗ 'ਚ।
ਲਾਈਕ ਨਵੇਂ ਵਲੌਗ 'ਚ। ਲਓ ਜੀ, ਟਾਈਮ ਹੋ ਗਿਆ ਗਿਆਰਾਂ, ਮਤਲਬ ਸਵਾ ਗਿਆਰਾਂ। ਅੱਜ ਇੱਥੇ ਕੁੜੀ ਕਰ ਰਹੀ ਪਾਠ, ਇੱਥੇ ਮੰਮੀ ਬਹਿ ਕਰ ਰਹੀ, ਅੱਜ ਉੱਥੇ ਕੁੜੀ ਬਹਿ ਕੇ ਕਰ ਰਹੀ ਮੈਂ ਕਿਹਾ ਪਾਠ। ਤੇ ਚਲੋ ਕਰੋ ਬਲੌਗ ਸ਼ੁਰੂ।
ਮੈਂ ਤਾਂ ਅੰਦਰ ਹੀ ਉੱਥੇ ਬਾਬਾ ਜੀ ਵਾਲੇ ਕਮਰੇ 'ਚ ਕਰ ਲਾਂ।
ਹਾਂ, ਉਹ ਵੀ ਕਈ ਵਾਰੀ ਉੱਥੇ ਕਰਦੀ, ਕਈ ਵਾਰੀ ਇੱਥੇ ਕਰਦੀ ਬਹਿ ਕੇ।
ਅੱਗੇ ਉੱਥੇ ਕਰਦੀ ਸੀ, ਅੱਜ ਇੱਧਰ ਬੈਠੀ।
ਅੱਜ ਇੱਧਰ ਹੀ ਬਹਿ ਗਈ ਨਾ। ਹਾਂ ਚਲੋ, ਕਈ ਵਾਰੀ ਇੱਧਰ ਬਹਿ ਕਰਦੀ ਐਸ, ਕਈ ਵਾਰੀ ਐਸ ਕਮਰੇ 'ਚ ਬਹਿ ਕਰਦੀ ਹੈ।
ਬਾਬਾ ਜੀ ਵਾਲੇ ਕਮਰੇ 'ਚ।
ਚਲੋ ਕਰੋ ਬਲੌਗ ਸ਼ੁਰੂ ਜੀ।
ਚਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDra VLOGS 'ਚ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਅਸੀਂ ਅੱਜ ਛੇਤੀ ਵਿਹਲੇ ਹੋ ਗਏ।
ਹਾਂ, ਥੋੜਾ ਜਲਦੀ ਹੋ ਗਿਆ, ਪੌਣੇ ਕੁ ਗਿਆਰਾਂ ਹੀ ਹੋਏ ਅਜੇ।
ਹਾਂ, ਅੱਜ ਮੈਂ ਜਲਦੀ ਜਲਦੀ ਵਿਹਲੀ ਹੋ ਗਈ।
ਤੇ ਚਲੋ ਲੋ ਜੀ, ਸਮਾਨ ਅੰਦਰ ਪਹੁੰਚ ਰਿਹਾ ਤੇ ਕਰਦੇ ਨਾਸ਼ਤੇ ਨਾਲ ਸ਼ੁਰੂਆਤ, ਫਿਰ ਦੇਖਦੇ ਹਾਂ ਕੀ ਅੱਜ ਬਣਾਇਆ ਇਹਨਾਂ ਨੇ। ਲਓ ਜੀ, ਟੀਵੀ ਲਿਆ ਆਪਾਂ ਲਾ ਤੇ ਚਲੋ ਦੇਖਦੇ ਹਾਂ ਚੱਲ ਕੇ ਰਸੋਈ 'ਚ ਕੀ ਬਣਾਇਆ ਆ।
ਮਿੱਸੀਆਂ ਰੋਟੀਆਂ।
ਮਿੱਸੀਆਂ ਰੋਟੀਆਂ, ਓਕੇ।
ਹੋਰ ਆ ਫੜਿਓ, ਇਹ ਸਬਜ਼ੀ ਪਈ ਸੀ ਛੋਲਿਆਂ ਦੀ।
ਕਾਹਦੇ ਵਾਲੀਆਂ ਇਹ? ਛੋਲਿਆਂ ਦੀ ਸਬਜ਼ੀ ਪਾ ਕੇ। ਚਲੋ ਠੀਕ ਹੈ ਜੀ। ਲਓ ਜੀ, ਪਲੇਟਾਂ ਗਈਆਂ ਸਾਡੀਆਂ ਆ, ਟੀਵੀ ਗਿਆ ਅਲੱਗ। ਤੇ ਚਲੋ ਕਰਦੇ ਹਾਂ ਨਾਸ਼ਤਾ ਤੇ ਕਰਦੇ ਹਾਂ ਬਲੌਗ ਦੀ ਸ਼ੁਰੂਆਤ, ਫਿਰ ਦੇਖਦੇ ਹਾਂ ਅੱਜ ਦਾ ਕੀ ਪ੍ਰੋਗਰਾਮ। ਹਾਂਜੀ ਲਓ ਜੀ, ਟਾਈਮ ਸਵਾ ਗਿਆਰਾਂ, ਅੱਜ ਹੋ ਗਏ ਜਲਦੀ ਵਿਹਲੇ।
ਤੁਸੀਂ ਬਾਹਰੋਂ ਵੀ ਲੈ ਸਕਦੇ ਹੋ ਤੇ ਹੁਣ ਜਾ ਕੇ
ਠੀਕ ਹੈ ਜੀ। ਤੇ ਹੁਣ ਇੱਧਰ ਆਪਣਾ ਬਲੌਗ ਦੇਖ ਹਟੇ ਆ, ਤੇ ਹੁਣ ਇੱਧਰ ਹੋਰ ਬਲੌਗ ਲੱਗੇ ਆ ਦੇਖਣ, ਤੇ ਮੈਂ ਚੱਲਾਂ ਦੁਕਾਨ ਤੇ। ਠੀਕ ਆ, ਮੈਨੂੰ ਫੋਨ ਆਇਆ, ਮੈਂ ਬੰਦੇ ਕੋਲ ਜਾਣਾ ਪੇਮੈਂਟ ਲੈਣ ਇੱਕੋ ਕਮੇਟੀ। ਤੇ ਤੁਸੀਂ ਹੁਣ ਦੇਖ ਲਿਓ ਫਿਰ ਕੀ ਬਣਾਉਣਾ ਅੱਜ। ਕੜੀ
ਕੜੀ ਬਣਾਈ ਬਣਾ ਲਵਾਂ।
ਬਣਾਓ ਬਣਾਓ।
ਬੇਸਨ ਤਾਂ ਪਿਆ, ਲੱਸੀ ਚਾਹੀਦੀ ਹੈ।
ਲੱਸੀ ਮੈਂ ਕੋਈ ਨਹੀਂ ਦੇ ਜਾਂਦਾ ਆ, ਠਹਿਰ ਕੇ ਬਣਾਉਣੀ ਆ, ਠਹਿਰ ਕੇ ਬਣਾਉਣੀ ਆ, ਮੈਂ ਵੀ ਦੇ ਜਾਂਦਾ, ਕੋਈ ਨਹੀਂ ਆ ਗਏ।
ਬੇਸਨ ਬੇਸਨ ਹੈਗਾ ਆ, ਬੇਸਨ ਹੈਗਾ ਆ। ਹੈ ਹਾਂ, ਠਹਿਰ ਕੇ ਬਣਾਉਣੀ ਆ।
ਓਕੇ ਓਕੇ,
ਫੋਨ ਕਰਿਓ ਜਦੋਂ ਆਉਂਗੇ ਤੁਸੀਂ ਆ ਮੈਨੂੰ।
ਨਹੀਂ ਤੂੰ ਮੈਨੂੰ ਫੋਨ ਕਰਦੀ ਜਦੋਂ ਲੱਸੀ ਚਾਹੀਦੀ, ਮੈਂ ਫਿਰ ਉਦੋਂ ਉਦੋਂ ਇਹ ਲੈ ਕੇ ਘਰੇ ਫੜਾ ਜੂੰਗਾ ਆ ਕੇ। ਠੀਕ ਆ, ਚੱਲ ਜਾਂਦਾ ਮੈਂ। ਹੈਂ,
ਲਓ ਜੀ, ਇੱਧਰ ਟਾਈਮ ਡੇਢ ਵੱਜ ਗਿਆ।
ਨਿਕਲ ਗਿਆ। ਮੈਂ ਕਿਹਾ ਲਾਈਟਰ ਕਿੱਥੇ ਆ?
ਕੀ
ਲਾਈਟਰ ਕਿੱਥੇ ਆ?
ਲਾਈਟਰ ਇੱਥੇ ਰੱਖਿਆ ਸੀਗਾ ਟੇਬਲ ਤੇ।
ਆ ਪਿਆ ਪਨੀਰਾ ਵੀ ਨਹੀਂ ਹੈਗਾ। ਅੱਜ ਨਾ ਕੜੀ ਵਿੱਚ ਕੜੀ ਬਣਾਉਣ ਲੱਗੀ ਹਾਂ।
ਅੱਜ ਬਣਾ ਰਹੇ ਆ ਕੜੀ।
ਕੜੀ ਵਿੱਚ ਪਕੌੜੇ ਨਹੀਂ ਮੈਂ ਪਾਣੇ ਹੈਗੇ ਅੱਜ, ਕੜੀ ਦੇ ਵਿੱਚ ਆਹ ਪਕੌੜੀਆਂ ਪਾ ਲੈਣੀਆਂ ਆਹ ਵਾਲੀਆਂ, ਬਿੱਲੂ ਵਾਲੀਆਂ।
ਯੈਸ, ਇਹਦੇ ਨਾਲ ਵੀ ਕੜੀ ਬਹੁਤ ਸਵਾਦ।
ਪਕੌੜੇ ਨਹੀਂ ਪਾਣੇ ਅੱਜ ਤਾਂ ਸਿਹਤ ਨਹੀਂ ਠੀਕ,
ਆਲੂ ਤਾਂ ਪਾਉਂਗੇ ਨਾ? ਅੱਜ ਮੰਮਾ ਠੀਕ ਨਹੀਂ ਹੈਗੇ,
ਸਿਹਤ ਨਹੀਂ ਠੀਕ ਹੈਗੀ।
ਅੱਜ ਕੁਝ ਸਿਹਤ ਖਰਾਬ ਹੈ।
ਦਵਾਈ ਲੈ ਕੇ ਆਈ ਆ ਮੈਂ।
ਹਾਂ, ਦਵਾਈ ਲਿਆਂਦੀ ਆ।
ਦਿਲ ਕਰਦਾ ਨਹੀਂ ਕੋਈ ਕੰਮ ਕਰਨ ਨੂੰ, ਪਰ ਕੀ ਕਰਾਂ, ਰੋਟੀ ਸਬਜ਼ੀ ਤਾਂ ਬਣਾਉਣੀ ਆ ਨਾ।
ਆਓ ਫਿਰ ਸਿਹਤ ਨਹੀਂ ਠੀਕ ਹੈਗੀ ਨਾ, ਤਾਂ ਮਨ ਨਹੀਂ ਕਰਦਾ।
ਹਾਂ, ਮੈਂ ਕਿਹਾ ਚੱਲ
ਆਪਾਂ ਤਾਂ ਕਿਹਾ ਸੀਗਾ ਰਹਿਣ ਦੋ, ਰੈਸਟ ਕਰ ਲਓ।
ਨਹੀਂ, ਪਰ ਮੈਂ ਕਿਹਾ ਚੱਲ ਬਣਾ ਲੈਣੀ ਕੜੀ। ਪੱਲੂ ਵੀ ਕਹਿੰਦੀ ਕੜੀ ਬਣਾ ਲਓ ਮੰਮੀ। ਮੈਂ ਕਿਹਾ ਕੜੀ ਬਣਾ ਲੈਣੀ ਆ ਫਿਰ ਹਨਾ, ਰੋਟੀ ਤਾਂ ਖਾਣੀ ਆ ਬਾਕੀਆਂ ਨੇ, ਜੇ ਮੈਂ ਨਹੀਂ ਖਾਣੀ ਹੈਗੀ।
ਹੂੰ ਹਾਂ,
ਮੈਂ ਕੜੀ
ਤੂੰ ਹੀ ਨਹੀਂ ਖਾਣੀ, ਬਾਕੀਆਂ ਨੇ ਵੀ ਨਹੀਂ ਖਾਣੀ ਚੱਜ ਨਾਲ। ਮਾਸੜ ਜੀ ਉਦਾਂ ਨਹੀਂ ਦੁਪਹਿਰ ਨੂੰ ਚੱਜ ਨਾਲ ਖਾਂਦੇ। ਦਾਦੀ ਦੇ ਵੀ ਇੱਕ ਰੋਟੀ ਹੁੰਦੀ, ਦਾਦੀ ਨੇ ਉਹ ਵੀ ਸਕਿਪ ਕਰ ਦੇਣੀ। ਮੈਂ ਵੀ ਰਹਿਣ ਦੇਣੀ, ਮੇਰਾ ਵੀ ਨਹੀਂ ਮਨ ਕਰਨਾ, ਪੱਲੂ ਨਹੀਂ ਖਾਣੀ ਆ।
ਮੈਂ ਕਿਹਾ ਚੱਲ ਪਲ ਬਣਾ ਦਿੰਨੀ ਆ ਫਿਰ ਹਨਾ, ਤੜਕਾ ਲਾ ਦਿੰਨੀ ਆ, ਰਿੱਝੀ ਜਾਊਗੀ ਕੜੀ ਹਨਾ।
ਹੂੰ
ਲੱਸੀ ਚ ਪਾਤਾ ਹੈ ਬੇਸਣ, ਪਿਆਜ਼ ਵੀ ਸਾਰਾ ਕੱਟਿਆ ਹੋਇਆ ਹੈ।
ਹਾਂ, ਸਾਰਾ ਸਮਾਨ ਕੱਟਿਆ ਪਿਆ, ਬਸ ਤੜਕਾ ਹੀ ਲਾਉਣਾ ਹਨਾ।
ਹੋਰ ਬਸ ਤੂੰ ਮੈਨੂੰ ਏਦਾਂ ਕਰ, ਦੋ ਦੋ ਆਲੂ ਕੱਟ ਦੇ, ਠੀਕ ਆ?
ਆਲੂ ਕੱਟ ਦੇਣੀ ਮੈਂ। ਹਾਂ, ਠੀਕ ਹੈ।
ਤੜਕਾ ਲਾ ਕੇ ਫਿਰ ਮੈਂ ਦਸ ਮਿੰਟ ਰੈਸਟ ਕਰੂੰਗੀ। ਇੱਕ ਸੂਟ ਦੇਣੇ ਆ ਕਿਸੇ ਦੇ ਸੀ ਕੇ।
ਠੀਕ, ਉਹ ਕੋਈ ਨਾ, ਤੁਸੀਂ ਠੀਕ ਹੋਵੋ ਪਹਿਲਾਂ, ਬਾਅਦ ਚ ਦੇਖ ਲਿਓ।
ਲਾਈਨਿੰਗ ਪਾਇਆ ਹੀ ਆ ਸੁੱਕਣੀ?
ਹਾਂ, ਲਾਈਨ ਪਾਈ ਜਾਂਦੀ ਆ। ਬਾਹਰ ਕੱਢਣੀ ਤਾਂ ਦੱਸ ਦੋ।
ਹਵਾ ਬਹੁਤ ਚੱਲਦੀ ਬਾਹਰ, ਅੰਦਰ ਪਾਤੀ ਨਾ।
ਹੂੰ, ਅੰਦਰ ਪਾਈ ਆ।
ਮੈਂ ਰੂਬਲ ਮੈਨੂੰ ਉੱਥੇ ਲਿਮਕਾ ਪਈ ਆ, ਮੈਨੂੰ ਘੁੱਟ ਕੇ ਦੇਈ ਮਾੜੀ ਜਿਹੀ, ਮੂੰਹ ਬਹੁਤ ਸੁੱਕਦਾ ਹੈ।
ਮੈਂ ਦਿੰਨੀ ਮੈਂ ਮੈਂ ਦਿੰਨੀ ਤੁਹਾਨੂੰ। ਓ ਆਰ ਐਸ ਵਾਲੀ ਪੀ ਲਓ ਮਾਸੀ ਜੀ, ਓ ਆਰ ਐਸ ਦੀ ਉਹ ਫਰੂਟੀ ਪੀ ਲਓ।
ਹੈਂ? ਔਰ ਉਹ ਮੈਂ ਪੀਊਂਗੀ ਦਵਾਈ ਦੇ ਨਾਲ ਹਨਾ ਫਿਰ।
ਆ ਲਓ। ਹੂੰ, ਚਲੋ ਪੀ ਲਓ, ਫਿਰ ਮਿਲਦੇ ਆ ਹਨਾ।
ਹੋਰ ਮੈਂ ਲਾਵਾਂ ਤੜਕਾ ਫਿਰ ਘਾਲਦੇ ਆ ਫਿਰ ਇਹਨਾਂ ਨੂੰ।
ਹਾਂ, ਠੀਕ ਹੈ। ਟਾਈਮ ਵੀ ਦੋ ਵਜੇ ਦਵਾਈ ਖਾਣੀ ਤੁਸੀਂ।
ਖਾਣੀ ਇੱਕ ਖੁਰਾਕ ਖਾ ਲਈ ਹੈ, ਖਾਣੀ ਆ ਫਿਰ।
ਹਾਂ, ਇੱਕ ਖੁਰਾਕ ਪਈ ਆ। ਹਾਂ, ਚਲੋ ਠੀਕ ਆ। ਲਓ ਜੀ, ਇੱਧਰ ਕੜੀ ਬਣ ਗਈ।
ਓ ਮਾਈ ਗॉड, ਕੜੀ ਬਣ ਗਈ।
ਅਭੀ ਨਹੀਂ ਬਣ ਰਹੀ।
ਬਣਦੀ ਪਈ। ਇੱਧਰ ਚੌਲ ਪਾਤੇ ਭਿੱਜਣੇ, ਮਟਰਾਂ ਵਾਲੇ ਮਟਰ ਪਾ ਕੇ ਬਣਾਉਣੇ।
ਹਾਂ, ਮੇਰਾ ਬਰਥਡੇ ਆ ਗਿਆ। कोई बात नहीं, क्या
ਬੱਟੇ ਆ ਗਿਆ ਹੁਣ ਮੁੰਡੇ ਦਾ।
बर्थडे में क्या लेके दोगे फिर?
ਕੀ ਲੈਣਾ ਹੈ?
ਕੱਪੜੇ।
ਹਮ ਕੱਪੜੇ।
ਦੀਦੀ, ਮੈਂ ਦੀਦੀ ਨੂੰ ਕਿਹਾ, ਮੈਂ ਕਿਹਾ ਦੀਦੀ ਮੈਂ ਦੋ ਲੈਣੀ ਹੁੰਦੀ ਆ ਆਊਟਫਿਟ ਹਨਾ।
ਓਏ,
ਦੀਦੀ ਕਹਿੰਦੇ ਜ਼ਿਆਦਾ ਮੂੰਹ ਅੱਡਿਆ ਆ। ਮੈਂ ਕਿਹਾ ਮੈਂ ਮੰਮੀ ਹਰ ਸਾਲ ਦੋ ਹੀ ਲੈ ਕੇ ਤੇ ਉੱਧਰ ਕਰ ਕਰ ਲਾ।
ਬੋਲਦੀ ਤਾਂ ਤੂੰ ਪਈ ਆ।
ਹੈ ਮੰਮੀ, ਮੈਂ ਕਿਹਾ ਹਰ ਸਾਲ ਦੋ ਹੀ ਮਿਲਦੀਆਂ ਨਾ, ਇੱਕ ਸਵੇਰੇ ਪਾਉਣ ਵਾਸਤੇ, ਇੱਕ ਸ਼ਾਮ ਨੂੰ। ਹਾਂ, ਇਹਨਾਂ ਨੂੰ ਕੀ ਪਤਾ।
ਦੋ ਹੀ ਮਿਲਦੀਆਂ ਹੁੰਦੀਆਂ, ਦੋ ਹੀ ਲੈਂਦੀ ਹੁੰਦੀ ਹੈ।
ਹੂੰ
ਜੇ ਟੌਪ ਲੈਣੇ ਹੋਵੇ, ਦੋ ਟੌਪ ਇੱਕ ਪੈਂਟ
ਹੂੰ
ਯਾ,
ਹਨਾ।
ਇਸ ਵਾਰ ਇੱਕ ਟੌਪ, ਇੱਕ ਪੈਂਟ, ਇੱਕ ਆਪਾਂ ਕੁਝ ਹੋਰ ਕਵਾਂਗੇ ਲਵਾਂਗੇ।
ਉਧਰ ਧਨੀਆ ਲਿਆਂਦਾ ਕੋਠੇ ਤੋਂ ਤੋੜ ਕੇ ਮੰਮੀ ਨੇ, ਦਿਖਾਓ ਜਿਹੜਾ ਹੋਇਆ ਹੋਇਆ।
ਹੂੰ ਦਾਦੀ ਧਨੀਆ ਕੱਟਦੇ ਪਏ ਆ।
ਸਫਾਈਆਂ ਸਫੂਈਆਂ ਹੋ ਗਈਆਂ, ਦਿਖਾਓ ਸਾਰੀਆਂ।
ਹੂੰ, ਸਫਾਈਆਂ ਹੋ ਗਈਆਂ।
ਕੜੀ ਨੂੰ ਜਰਾ ਖਰੀਦ ਜਾਵੇ, ਜੇ ਪੈ ਜਵੇ ਹਨਾ ਤਾਂ ਹੀ ਆਣਾ।
ਹਾਂ। ਹੂੰ
ਥੋੜੀ ਪਤਲੀ ਪਤਲੀ ਬਣਾਉਣੀ ਆ, ਗਾੜੀ ਨਹੀਂ ਬਣਾਉਣੀ ਹੈਗੀ। ਪਕੌੜੇ ਨਹੀਂ ਐਤਕੀ ਪਾਉਣੇ ਹੈਗੇ, ਪਕੌੜੇ ਚੰਗੇ ਨੀ ਲੱਗਦੇ ਮੈਨੂੰ ਤਾਂ ਆਪ। ਮੈਂ ਦਿਲ ਕਰਦਾ ਮੈਂ ਲੰਮੀ ਪੈ ਜਾ ਕੇ।
ਪੈ ਜਾਓ।
ਕੜੀ ਫਟ ਜਾਣੀ ਆ।
ਮੈਂ ਦੇ ਦੀ ਕੋ ਛੇੜੇ ਦੇਣਾ ਦੇ ਦੇਣਾ।
ਤੂੰ ਰਹਿਣ ਦੇ ਮੈਂ ਤੁਹਾਡਾ ਮੈਨੂੰ ਕੋਈ ਭਰੋਸਾ ਨਹੀਂ ਹੈਗਾ।
ਤੂੰ ਰਹਿਣ ਦੇ।
ਮੈਨੂੰ ਤਾਂ ਹੱਥ ਭਰੋਸਾ ਨਹੀਂ ਹੈਗਾ ਤੁਸੀਂ ਕੀ ਕਰ ਦੇਣਾ ਹੈ ਭਰਾ।
ਦੀਦੀ ਨੂੰ ਭਰੋਸਾ ਤਾਂ ਭਾਵੇਂ ਕਹੋਗੇ ਕੋਗਰੇ ਡਿੱਗਦੇ ਫਿਰਨ ਕੜੀ 'ਚ।
ਭਰੋਸਾ ਮੈਨੂੰ ਤੇਰੇ ਤੇ ਵੀ ਹੈ ਨਹੀਂਗਾ।
ਮੈਂ ਕਹਿੰਦੀ ਨਹੀਂ ਮੈਨੂੰ ਮੇਰੇ ਤੇ ਹੈ ਹੀ ਨਹੀਂਗਾ, ਮੈਨੂੰ ਮੇਰੇ ਤੇ ਨਹੀਂ ਹੈਗਾ, ਤੁਹਾਨੂੰ ਕੀ ਹੋਣਾ ਮੇਰੇ ਤੇ?
ਤੇਰੇ ਤੇ ਤਾਂ ਮੈਨੂੰ ਇੱਕ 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 ਵੀ ਇੱਕ ਆਨੇ ਦਾ ਜਿੱਦਾਂ ਕਹਿ ਦੋ ਇੰਨਾ ਕੁ ਵੀ ਇਹਦਾ ਭਰੋਸਾ ਨਹੀਂ ਹੈਗਾ ਮੇਰੇ ਕੋਈ ਕੰਮ ਕਰਨਾ ਕਿ ਨਹੀਂ ਕਰਨਾ।
ਮੈਨੂੰ ਗਾਇਸ ਮੇਰੇ ਤੇ ਭਰੋਸਾ ਨਹੀਂ ਹੈਗਾ।
ਕਹਿ ਕਹਿ ਕੇ ਤੋਰੋ ਇਹਨੂੰ, ਇਹ ਨਹੀਂ ਕਰ ਸਕਦੀ ਕੰਮ ਗੁੰਮ, ਉਹ ਤੋਂ ਥੋੜਾ ਜਿਹਾ ਘੱਟ ਤੇਰੇ ਤੇ ਹੈ ਨਹੀਂਗਾ।
ਹਰ ਮੈਂ ਤੇ ਹੈ ਹੀ ਨਹੀਂਗਾ।
ਉਹ ਛੱਡ ਉਹਦੀ ਗੱਲ।
ਉਹਦੇ ਨਾਲ ਉਹਦੇ ਉਹਦੇ ਨਾਮ ਦੇ ਨਾਲ ਭਰੋਸੇ ਦੀ ਗੱਲ ਹੀ ਨਹੀਂ ਹੈਗੀ।
ਇਹ ਇਹ ਨਾ ਹੋਇਆ ਨਾਲ ਦੇ ਹੀ ਆ ਤਿੰਨੇ ਜਾਣੇ। ਜਿਹੜਾ ਕੰਮ ਆਪ ਕਰ ਲਿਆ ਨਾ ਬਸ ਉਹਦੇ ਨਾਲ ਦੀ ਰੀਸ ਨਹੀਂ ਹੈਗੀ ਕੋਈ ਵੀ। ਇਹਨੇ ਕੰਮੇ ਨਿਆਣਿਆਂ ਦੇ
ਹੂੰ
ਮੰਮੀ ਕੇ ਮੰਮੀ ਕੇ ਮੰਮੀ ਕੇ
ਕਿਸੇ ਕੰਮ ਦੇ ਨਹੀਂ ਹੈਗੇ। ਜਦੋਂ ਪੈਂਦੀਆਂ ਹਨ ਮੇਰੇ ਤੋਂ ਗਾਲਾਂ ਫਿਰ ਐਦਾਂ ਸ਼ੁਰਲੀ ਵਾਂਗੂ ਨੱਠੇ ਫਿਰਦੇ ਹੁੰਦੇ ਜਿੱਦਾਂ ਇਹਨਾਂ ਦੇ ਪੂੰਛ ਨੂੰ ਅੱਗ ਲੱਗੀ ਹੁੰਦੀ ਆ।
ਮੰਮੀ ਕੇ ਟੂ ਮੰਮੀ ਕੇ ਟੂ ਮੰਮੀ ਕੇ two silver one diamond.
ਉਹ ਕੀ
One diamond ਮੈਂ, ਦੋ ਸਿਲਵਰ।
ਤੂੰ ਕੀ ਹੈ ਡਾਇਮੰਡ?
ਆਈ ਸਾਨੂੰ ਆਈ ਸਾਨੂੰ ਚਾਂਦੀ ਬਣਾਤਾ ਇਹਨੇ, ਆਪ ਡਾਇਮੰਡ ਬਣੀ ਹੈ।
ਤੂੰ ਤੂੰ ਡਾਇਮੰਡ ਬਣਾਵਾਂ ਮੈਂ ਆਇਆ ਕਿ ਤੈਨੂੰ ਡਾਇਮੰਡ ਬਣਾਵਾਂ।
ਡਾਇਮੰਡ ਕੋਇਲੇ ਚ ਨਿਕਲਣਾ ਹੁੰਦਾ।
ਡਾਇਮੰਡ ਕਾਲਜੋਂ ਨਿਕਲਦਾ ਹੈ।
ਡਾਇਮੰਡ ਅੰਦਰ ਪਾ ਗਿਆ।
ਕੱਲ ਦਾ ਦੇਣਾ, ਪਰਸੋਂ ਰਿਜ਼ਲਟ ਵੀ ਆਏਗਾ, ਜਾਵਾਂਗੇ ਰਿਜ਼ਲਟ ਦੇਖਣ।
ਹਾਂ।
ਕੋਈ ਨਾ, ਰਿਜ਼ਲਟ ਇਹ ਤਾਂ ਪਤਾ ਮੈਨੂੰ, ਦੇਖੋ ਮੇਰੇ ਮਾਰਕਸ ਆ ਜਾਣੇ ਆ ਹਨਾ, ਪਰ ਮੈਨੂੰ ਚਾਅ ਹੈਗਾ ਨਵੀਆਂ ਬੁੱਕਸ ਦਾ, ਨਵੀਂ ਸਟੇਸ਼ਨਰੀ ਯੇ।
ਪੈਸੇ ਵੀ ਬਥੇਰੇ ਲੱਗਣੇ ਆ,
ਤਾਂ ਹੁਣ ਉਹ ਤਾਂ ਉਹ ਤਾਂ ਮਨਾ ਵੀ ਨਹੀਂ ਕਰ ਸਕਦੀ ਮੰਮੀ, ਲੈ ਕੇ ਦੇਣੀਆਂ ਪੈਣੀਆਂ ਹੀ ਆ।
ਹੂੰ ਹੂੰ ਹੂੰ
ਪੱਚੀ ਤੀਹ ਹਜ਼ਾਰ ਦਾ ਖਰਚਾ ਆ, ਤੀਹ ਹਜ਼ਾਰ ਦਾ ਖਰਚਾ। ਨਵਾਂ ਬੈਗ ਵੀ ਲੈਣਾ ਆ, ਇੱਕ ਨਵਾਂ ਟਿਫਨ ਲੈਣਾ ਆ। ਵਾਟਰ ਬੋਟਲ
ਹੂੰ
ਬੋਤਲ ਹੈਗੀ ਆ।
ਤਾਂ ਲੈ ਦਿੱਤੀ, ਵਾਟਰ ਬੋਟਲ ਤਾਂ ਲੈ ਦਿੱਤੀ ਸੀ ਇਹਨੂੰ ਮੈਂ। ਇੱਕ ਟਿਫਨ ਇੱਕ ਹੈਗਾ, ਇੱਕ ਹੋਰ ਟਿਫਨ ਲੈਣਾ ਜਿਹੜਾ ਸਕੂਲੇ ਗਵਾ ਕੇ ਆਈ ਹੈ। ਦੋ ਚਾਹੀਦੇ ਟਿਫਨ। ਇੱਕ ਟਿਫਨ ਉਹ ਹੁੰਦਾ ਖਾਨਿਆਂ ਵਾਲਾ ਜਿਹਦੇ ਵਿੱਚ ਇੱਕ 'ਚ ਸਬਜ਼ੀ, ਇੱਕ ਦੇ ਵਿੱਚ ਦਹੀਂ ਤੇ ਇੱਕ 'ਚ ਰੋਟੀ।
ਹੂੰ। ਇਹ ਰੋਟੀ, ਹਾਂ।
ਇੱਕ ਟਿਫਨ ਉਹ ਚਾਹੀਦਾ ਜਿਹਦੇ 'ਚ ਚਾਵਲ ਲੈ ਕੇ ਜਾਵੇ। ਉਹ ਚਾਵਲਾਂ ਵਾਲਾ ਟਿਫਨ ਅਸੀਂ ਗਵਾਇਆ ਸੀ ਸਕੂਲੇ, ਸਾਨੂੰ ਲੱਭਾ ਹੀ ਨਹੀਂ, ਉਹ ਗਵਾਇਆ ਹੀ ਆ।
ਹੀ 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 ਹੀ।
ਠੀਕ ਆ, ਹੁਣ ਉਹ ਟਿਫਨ ਲੈ ਕੇ ਦੇਣਾ ਆ।
ਹੂੰ
ਵਾਟਰ ਬੋਟਲ ਤਾਂ ਹੈਗੀ ਇਹਦੇ ਕੋਲ। ਇੱਕ ਇਹਨੂੰ ਲੈ ਕੇ ਦੇਣਾ ਬੈਗ ਸਕੂਲ ਲਈ।
ਹੂੰ
ਹਲੇ ਦੋ ਮੇਰਾ ਪਤਾ ਬਲਕਿ ਦਿਲ ਕੀ ਕਰਦਾ ਜਿਹੜੇ ਤੇਰੇ ਦੋ ਤਿੰਨ ਬੈਗ ਪਏ ਕਿਸੇ ਨੂੰ ਦੇ ਦਈਏ ਬੱਲੂ ਯਾਰ, ਦੇ ਦੋ ਕਿਸੇ ਦੇ ਕੰਮ ਹੀ ਆ ਜਾਊਗੇ।
ਹੂੰ।
ਨਵੇਂ ਪਏ ਆ ਬੈਗ ਪੁੱਤ ਉਹ।
ਦੇ ਦੋ।
ਅਲਮਾਰੀ ਕੱਢ ਧੋ ਕੇ ਰੱਖਿਆ ਨਾ ਮੈਂ ਅਲਮਾਰੀ ਵਿੱਚ, ਦੇਖੇ ਸੀ ਨਾ ਕੱਲ ਅਲਮਾਰੀ 'ਚ ਥੱਲੇ ਵਾਲੇ ਖਾਨੇ।
ਉਹ ਬਲੈਕ ਵਾਲਾ B T S ਬੈਗ ਕਿਸੇ ਨੂੰ ਨਹੀਂ ਦੇਣਾ ਮੈਂ।
ਇੱਕ ਇੱਕ ਪਿੰਕ ਬੈਗ, ਇੱਕ ਰੈੱਡ ਕਲਰ ਦਾ ਬੈਗ, ਇੱਕ ਇਹਦਾ ਹੈਗਾ ਬਲੈਕ।
ਹਾਂ
ਰੈੱਡ ਵਾਲਾ ਦੇ ਦੋ, ਬਲੈਕ ਨਹੀਂ ਦੇਣਾ। ਬਲੈਕ ਵਾਲਾ ਬਲੈਕ ਯਾਰ ਮੈਂ
ਕਿਸੇ ਨੂੰ ਮੈਂ ਕਿਹਾ ਦੇ ਹੀ ਦਿੰਦੇ, ਕਿਸੇ ਦੇ ਕੰਮ ਹੀ ਆ ਜਾਊਗਾ ਹਨਾ।
ਹਾਂ।
ਟਿਊਸ਼ਨ ਤੇ ਲੈ ਜਾ ਕਰੂੰਗੀ ਨਾ।
ਬਾਕੀ ਤੇਰੀ ਮੈਡਮ ਨੂੰ ਪੁੱਛ ਕੇ ਆਉਂਗੀ ਵੀ ਜੇ ਤੇਰੀਆਂ ਬੁੱਕਸ ਕਿਸੇ ਦੇ ਕੰਮ ਆਉਂਦੀਆਂ ਆ ਨਾ, ਕਿਸੇ ਬੱਚੇ ਨੂੰ ਬੁੱਕਸ ਦੇ ਦਈਏ ਹਨਾ।
ਭਰਾਵਾ ਉੱਤੇ ਆਓ ਖਾਣੇ ਆ।
ਠੀਕ ਹੈ ਬੱਲੂ, ਪੁੱਛ ਕੇ ਆਉਂਗੀ ਮੈਂ ਕੱਲ ਪਰਸੋਂ ਮੈਡਮ ਨੂੰ, ਜੇ ਬੁੱਕਸ ਚਾਹੀਦੀਆਂ ਆ ਤਾਂ ਫੋਨ ਨੰਬਰ ਲੈ ਲਈਓ, ਮੈਨੂੰ ਫੋਨ ਕਰ ਦਈਓ।
ਹੂੰ
ਪਰ ਯਾਰ ਮੈਥ ਦੀ ਬੁੱਕ ਨਹੀਂ ਦੇਣੀ, ਸਾਇੰਸ ਦੀ ਬੁੱਕ ਨਹੀਂ ਦੇਣੀ, ਐਸਐਸਟੀ ਦੀ ਬੁੱਕ ਵੀ ਨਹੀਂ ਦੇਣੀ।
ਹਮ। ਚਲੋ ਹੁਣ ਦੇਖ ਲਓ, ਚਲੋ ਬਣਾ ਲਈਏ ਕੜੀ, ਫਿਰ ਦੇਖ ਮਿਲਦੇ ਆ।
ਹੂੰ।
ਮੈਂ ਕਿਹਾ ਅੱਜ ਕੱਲ ਤਾਂ ਰੋਸਟਰ ਹੈ ਨਾ ਬਲੌਗਰਾਂ ਦੁਆਲੇ ਬਹੁਤ ਹੋਏ ਹੋ।
ਬਹੁਤ ਜ਼ਿਆਦਾ।
ਕੁਝ ਕੁ ਬਲੌਗਰ ਇਦਾਂ ਦੇ ਆ ਜਿਨ੍ਹਾਂ ਨੂੰ ਬਹੁਤ ਕੁਝ ਬੋਲਦੇ ਆ ਇੰਨਾ, ਪਰ ਉਹ ਦਿਖਾਉਂਦੇ ਵੀ ਆ ਬਲੌਗਾਂ 'ਚ, ਦਿਖਾਉਂਦੇ ਵੀ ਆ ਬਲੌਗਾਂ ਦੇ ਵਿੱਚ ਨਾ।
ਹੂੰ। ਹਾਂ।
ਚਲੋ ਲਓ ਜੀ, ਕੜੀ ਇੱਧਰ ਪਾਤੀ ਆ, ਪਕੌੜੀਆਂ ਮੈਂ ਇਹਦੇ ਵਿੱਚ, ਠੀਕ ਆ।
ਹਾਂ।
ਇਹ ਹੁਣ ਹੋ ਜਵੇ, ਸਿਮ ਕਰ ਦਿੱਤੀ ਹੈ ਕਿ ਉੱਪਰ ਨਹੀਂ ਟੱਕਣਾ, ਤਾਂ ਇੱਧਰ ਲਾ ਦਿੱਤਾ ਹੈ ਮੈਂ ਚਾਵਲਾਂ ਨੂੰ ਤੜਕਾ, ਠੀਕ ਆ, ਜੀਰਾ ਤੇ ਮਟਰ ਪਾ ਕੇ।
ਹੋਰ। ਹੂੰ।
ਇਹ ਹੁਣ ਬਣ ਜਾਣ, ਮੈਂ ਦਸ ਮਿੰਟ ਲੰਮੀ ਪਾਉਂਗੀ। ਕੜੀ ਬਣਦੀ ਪਈ ਆ, ਪਤਾ ਨਹੀਂ ਕਿੱਦਾਂ ਦੀ ਬਣਨੀ, ਕਿੱਦਾਂ ਦੀ ਨਹੀਂ।
ਹਾਂ,
ਮੈਂ ਤਾਂ ਦੇਖੀ ਨੀ, ਤੂੰ ਦੇਖ।
ਸਵਾਦ ਬਣੀ ਆ, ਮੈਂ ਟੇਸਟ ਕੀਤੀ, ਬਹੁਤ ਟੇਸਟੀ ਆ। ਹੂੰ।
ਚੱਲ ਵੀ ਪਹਿਲਾਂ ਦਸ ਮਿੰਟ
ਪੈ ਜਾਓ ਦਸ ਮਿੰਟ ਹਨਾ। ਚਲੋ ਆਇਓ ਫਿਰ ਬਾਹਰ ਹਨਾ।
ਮੈਂ ਤਾਂ ਮਾੜੇ ਜਿਹੇ ਰੇਜੇ ਪੈ ਜਾਵੇ ਨਾ, ਫਿਰ ਇਹਨੂੰ ਘੱਟ ਕਰ ਦੇਵਾਂ, ਸਿਮ ਕਰ ਦੇਵਾਂ।
ਹਾਂ, ਚਲੋ।
ਆ ਤਾਂ ਬੜੀ ਜਾਵੇ ਹਨਾ।
ਹਾਂ, ਚਲੋ ਠੀਕ ਆ ਫਿਰ ਹਨਾ।
ਹੋਰ
ਟਾਈਮ ਲੋ ਜੀ ਪੌਣੇ ਤਿੰਨ।
ਬੋਲਦੇ ਮੇਰੀ ਐਨਕ ਲੈ ਗਈ ਚੱਕ ਕੇ।
ਹਾਂਜੀ, ਨਿਕਲਾਂ ਬਾਹਰ ਖੁੱਡ ਚੋਂ।
ਹੂੰ
ਉਹ ਅਜੇ ਖੁੱਡ ਜਾਈ ਆ, ਉਹ ਅਜੇ ਖੁੱਡ ਜਾਈ ਆ।
ਚੱਕ ਕੇ ਮੇਰੀ ਐਨਕ ਉੱਥੇ ਪਈ ਜਿੱਥੇ ਫੋਨ ਚਾਰਜ ਲਾਉਂਦੀ ਹੁੰਦੀ ਆ, ਉੱਥੇ ਪਈ ਐਨਕ ਮੇਰੀ।
ਲਓ ਜੀ, ਅੱਜ ਬਣਾਏ ਆ ਜੀ ਕੜੀ ਤੇ ਚੌਲ।
ਕਈ ਚਾ ਕੋਈ
ਲਓ ਜੀ, ਆਪਾਂ ਖਾਂਦੇ ਆ ਜੀ ਕੜੀ। ਮੈਨੂੰ ਇੱਥੇ ਨਾ ਪਾਈ ਯਾਰ ਥਾਲੀ 'ਚ, ਮੈਨੂੰ ਸਟੀਲ ਦੀ ਥਾਲੀ 'ਚ ਪਾ ਕੇ ਦੇ, ਕੰਡਿਆਂ ਵਾਲੀ ਥਾਲੀ 'ਚ।
ਹੂੰ ਮੇਰੀ ਐਨਕ ਲਿਆ ਦੇ, ਐਨਕ ਤੋਂ ਬਗੈਰ ਪਤਾ ਲੱਗਦਾ।
ਹਾਂ, ਐ- ਐਨਕ ਦੇ ਯਾਰ ਮਾਸੀ ਨੂੰ, ਐਨਕ ਤੋਂ ਬਗੈਰ ਇਹ ਕਿਤੇ ਚੌਲਾਂ ਦੀ ਥਾਂ ਤੇ ਕੁਝ ਹੋਰ ਹੀ ਨਾ ਪਾ ਦੇਵੇ।
ਹੋਰ ਹੈਗਾ ਕੀ ਅੰਦਰ ਪਾ?
ਕੀ ਪਤਾ, ਕਹਿੰਦੀ ਮੈਨੂੰ ਐਨਕ ਤੋਂ ਬਗੈਰ ਦੀਦਾ ਨਹੀਂ ਹੈਗਾ।
ਨਹੀਂ ਨਹੀਂ, ਇਦਾਂ ਕਹਿ ਸਕਦੇ ਚੌਲ ਵੱਧ ਘੱਟ ਨਾ ਪਾ ਦੇਣ।
ਵੱਧ ਘੱਟ ਕਿਤੇ ਕਿੰਨੇ ਕਮਾ ਦੇਣ। ਓ
ਹੋਰ ਲੈ
ਕਿਆ ਬਾਤ ਹੈ, ਪਟਾਕਾ ਗੱਡੀ ਜ਼ੋਰ ਦੀ ਵਜਾਇਆ ਓਏ।
ਠੀਕ ਹੈ ਨਾ, ਕੱਖ ਨਹੀਂ ਹੋਈ ਹੋਈ, ਮੈਂ ਚਮਚ ਚੱਕਣ ਲੱਗੀ, ਉਹ ਡਿੱਗ ਪਈ।
ਲਓ ਜੀ, ਇੱਧਰ ਪਾਣੀ ਭਰ ਹੋ ਰਿਹਾ ਤੇ ਇੱਧਰ ਮੋਟੀ ਸਾਡੀ ਕੀ ਕਰਦੀ ਆ, ਪਾਂਡਾ ਸਾਡਾ। ਹਾਂ ਪਾਂਡਿਆ, ਕਿਦਾਂ
ਆਈਸਕ੍ਰੀਮ ਖਾਣੀ।
ਆਈਸਕ੍ਰੀਮ ਖਾਣੀ ਇੱਥੇ? ਆ ਦੇਖ ਇੱਧਰ ਕੰਪਿਊਟਰ ਕਿੱਦਾਂ ਸੁੱਟਿਆ ਹੋਇਆ ਪੁੱਠਾ ਕਰਕੇ।
ਉਹ ਭਰਾਵਾ, ਤੁਸੀਂ ਮੈਨੂੰ ਬੁਲਾਈ ਜਾਂਦੀ ਸੀ ਕਿ ਮੈਂ ਦੇਖਦੀ ਸੀਗੀ ਯਾਰ, ਉਹ ਵਿੱਚ ਹੀ ਬੰਦ ਕਰਕੇ ਭੁੱਲ ਗਈ ਫਿਰ।
ਨਹੀਂ, ਪੁੱਠਾ ਥੋੜਾ ਰੱਖਣਾ, ਉਹਨੂੰ ਸਿੱਧਾ ਰੱਖ ਕੇ ਜਾਓ ਨਾ।
ਆ ਦੇਖੋ, ਦੇਖਿਓ,
ਕੌਣ ਹੈ ਇਹ ਭਲਾ?
ਆ ਦੇਖੋ ਪਾਪਾ, ਆ ਆਹ ਦੀਦੀ।
ਕੌ- ਇਹ ਕੌਣ ਸੀ? ਨਹੀਂ, ਉਹ ਇਹ ਵੀ ਹੈਗੀ ਇੱਕ ਤੇਰੀ ਭੂਈ ਉਹ ਸੀ।
ਆ ਦੇਖੋ, ਆ ਦੇਖੋ, ਮੇਰੀ ਫੋਟੋ ਵੀ ਇੱਥੇ।
ਹਾਂ, ਇਹ ਵੀ ਤੇਰੀ ਇੱਕ ਭੂਈ ਹੈਗੀ ਆ। ਇਹ ਫੋਟੋ ਲੱਗੀ ਸੀ ਮੋਰੇ ਉਹਦੀ, ਕਹਿੰਦੀ ਆਹ ਆਹ ਦੇਖੋ ਪਾਪਾ, ਆਹ ਦੇਖੋ ਫੋਟੋ ਕਿੱਡੀ ਸੋਹਣੀ।
ਹਾਂਜੀ,
ਉਹਦੀ ਫੋਟੋ ਸੀ ਕਾਂਟੋ ਦੀ, ਕਾਂਟੋ ਦੀ।
ਕਿਹਦੀ? ਅੱਛਾ,
ਮੈਂ ਕਿਹਾ ਇਹ ਕੌਣ ਆ ਭਲਾ? ਕਹਿੰਦੀ ਦੀਦੀ। ਮੈਂ ਕਿਹਾ ਦੀਦੀ ਨਹੀਂ ਹੈਗੀ ਇਹ ਵੀ, ਮੈਂ ਕਿਹਾ ਇੱਕ ਤੇਰੀ ਭੂਈ ਆ, ਜਿਹੜੀ ਹੈਗੀ ਆਪੀ ਸਮਝ ਜਾਊਗੀ।
ਆ ਲਓ ਜੀ,
ਹਾਂ, ਲਿਆਓ ਜੀ, ਮੈਂ ਤਾਂ ਆਪਣੇ ਲੈ ਕੇ ਚੱਲਾਂ ਅੰਦਰ ਤੇ ਖਾਂਦੇ ਆ ਜੀ ਬਹਿ ਕੇ ਕੜੀ ਚੌਲ ਤੇ ਫੇਰ ਜਾਂਦੇ ਆ ਦੁਕਾਨ ਤੇ।
ਆ ਲਓ, ਤੁਸੀਂ ਲੈ ਕੇ ਚੱਲੋ।
ਨਹੀਂ।
ਲਓ ਜੀ, ਟਾਈਮ ਇੱਧਰ ਪੰਜ ਵੱਜ ਚੱਲੇ ਆ ਤੇ ਹਾਂਜੀ ਚਾਹ ਬਣਾਉਣ ਲੱਗੀ ਆ।
ਯੈਸ।
ਲਓ ਜੀ, ਕੁੜੀ ਕਹਿੰਦੀ ਮੈਂ ਤੁਹਾਨੂੰ ਚਾਹ ਬਣਾ ਕੇ ਪਿਲਾ ਦੇ। ਇਹਦੀ ਬਣਾਈ ਤਾਂ ਲੱਗਦਾ ਨਹੀਂ ਅੱਜ ਮਿਲਣੀ ਆ ਮੈਨੂੰ। ਅਸੀਂ ਇਹਦੀ ਚਾਹ ਨਹੀਂ ਪੀਤੀ ਹੈਗੀ ਹੈ।
अदरक वाली बनाएंगे, अदरक वाली बनाएंगे हम। इसमें सारा इसमें मैं चाय पीती नहीं हूँ, पर बनाऊंगी तुम्हारे लिए आज कुछ तो बनाऊंगी, कुछ तो बनाऊंगी।
ਲਓ ਜੀ, ਹਾਂ, ਇਹ ਚਾਹ ਪੀਂਦੀ ਨਹੀਂ ਉਦਾਂ। ਅੱਜ ਸਵੇਰੇ ਪੀਤੀ ਸੀ, ਇੱਕ ਲੱਛੇ ਵਾਲਾ ਪਰੌਂਠਾ ਖਾਧਾ ਸੀ।
दो खाते ही है दादी, अब क्या करना?
ਦੋ ਖਾਧੇ।
ਔਨ ਕਰ ਉਧਰ ਬਟਨ।
उधर से ऑन करेंगे।
ਲਓ ਜੀ, ਇਹ ਲੱਗੀਆਂ ਚਾਹ ਬਣਾਉਣ ਦਾਦੀ ਪੋਤੀ।
ਆ ਗਈ ਕੀਤਾ ਬਹੁਤ ਦਿੱਤਾ ਉਧਰ ਸਾਰਾ।
ਲਓ ਜੀ, ਅਸੀਂ ਇੱਧਰ ਲਾ ਲਈਏ ਕੱਪੜਿਆਂ ਦੀਆਂ ਤਹਿਆਂ, ਪੀਨੇ ਆ ਚਾਹ, ਦੇਖਦੇ ਆ ਕੀ ਬਣਾਉਂਦੀਆਂ ਆ। ਇੱਧਰ ਦੇਖੋ ਜੀ, ਮੇਰਾ ਮੁੰਡਾ ਚਾਹ ਲੈ ਕੇ ਆਇਆ ਬਣਾ ਕੇ। ਓਏ ਮੈਂ ਮਰ ਜਾ, ਮੇਰੇ ਮੁੰਡੇ ਨੇ ਚਾਹ ਬਣਾਈ ਆ। ਐ ਯੇ ਬੱਬੂ, ਕੀ ਨਾ ਬੋਲਣਾ ਏਦਾਂ ਨਾ ਕਿ ਵੀ ਕੱਲੀ ਬੇਲੀ ਖਾਂਦੀ ਆ, ਬੇਲੀਆਂ ਖਾਂਦੀ ਆ।
अब मत बोलना बेशरम नहीं, बेशरम मत बोलना। ओ सच, ਪਾਸਤਾ ਵੀ ਆਇਆ ਆਪਣੇ ਬੋਇਲਡ।
ਮੇਰੇ ਤੋਂ ਨਹੀਂ ਬਣਦਾ ਬੁਣਦਾ ਹੁਣ, ਤੂੰ ਰਹਿਣ ਦੇ।
ਮੈਂ ਦੀਦੀ ਬਣਾਵਾਂਗੇ, ਬੜੇ ਸੋਹਣੇ ਲੱਗੇ ਬਣਾਵਾਂਗੇ, ਟੇਸਟੀ ਬਣਾ। ਦੀਦੀ ਦੀਦੀ ਦੇਖ ਲੈ, ਮਨਾ ਨਾ ਕਰ ਦੀਦੀ, ਬਣਾਉਂਦੇ ਆ, ਮਜ਼ਾ ਆਊਗਾ। ਦੀਦੀ ਤੇ ਸਬਜ਼ੀਆਂ ਦੀ ਲੋੜ ਨਹੀਂ ਦੀਦੀ, ਆਪਾਂ ਉਹਨੂੰ ਬਣਾਉਂਦੇ ਆ। ਦੀਦੀ ਦੇਖ ਲੈ, ਮਨਾ ਨਾ ਕਰ। ਮੈਂ ਬਣਾਉ ਕੋਈ ਨਾ, ਤੂੰ ਬਸ ਗੈਸ ਚਾਲੂ ਕਰਨਾ, ਤੇਲ ਪਾਣਾ, ਮੈਂ ਬਣਾ ਲੂੰਗੀ।
ਹਮ, ਬਣਾ ਵਾਈਟ ਸੌਸ ਨਹੀਂ ਬਣਾਉਣਾ।
ਉਹ ਵਾਈਟ ਸੌਸ ਬਣਾਉਣਾ ਕਿੰਨੇ ਆ? ਵਾਈਟ ਸੌਸ ਬਣਾਉਣੀ ਆ।
ਇਹ ਚਾਹ ਪੀ ਲੈ ਪਹਿਲਾਂ, ਪਹਿਲਾਂ ਚਾਹ ਪੀ ਕੇ ਫੇਰ ਕਰ।
ਟਾਈਮ ਹੋ ਗਿਆ ਪੌਣੇ ਅੱਠ ਤੇ ਆਪਾਂ ਹੁਣ ਆ ਗਏ ਘਰੇ, ਲੈ ਗਏ ਸਮਾਨ। ਦੇਖੋ ਜੀ, ਬਾਜ ਨਾ ਮਾਰੀ ਪਲਕ ਨੂੰ, ਪਲਕ ਨੂੰ ਬਾਜ ਨਾ ਮਾਰੀ ਆ ਲੈ, ਕਿਉਂਕਿ ਆਈਸਕ੍ਰੀਮ ਮਿਲੀ ਨਹੀਂ ਹੈਗੀ,
ਹੈ ਠੀਕ ਹੁਣ
ਹੈ ਹੀ ਨਹੀਂ ਉਹਨਾਂ ਕੋਲ, ਵਿੱਕੀ ਉਹਨਾਂ ਕੋਲ। ਤੇ ਹੁਣ ਰਹਿਣ ਦਿੰਦੇ, ਹੁਣ ਕੱਲ ਨੂੰ ਉਧਰੋਂ ਲਿਆਵਾਂਗੇ ਸਾਰਿਆਂ ਵਾਸਤੇ ਹੀ।
ਤੇ ਹੋਰ ਕੀ ਲੈਣਾ? ਇੱਕ ਨਾਰਦਾਣੇ ਵਾਲੀਆਂ, ਇਮਲੀ ਲੱਡੂ।
ਇੱਕ ਇਮਲੀ ਵਾਲੀਆਂ ਆ, ਇਮਲੀ ਲੱਡੂ ਦੇ ਨਾਰਦਾਣੇ ਵਾਲੀਆਂ, ਇੱਕ ਆ ਲਿਮਕਾ।
ਪੇਸਟ ਕਾਹਤੇ ਲੈ ਕੇ ਆਏ ਆ?
ਪੇਸਟ ਹੈ ਨਹੀਂ ਸੀਗੀ ਆਪਣੇ, ਖਤਮ ਹੋਈ ਆ।
ਪੇਸਟ ਡੀ ਮਾਰਟ ਤੋਂ ਲਿਆਂਦੀਆਂ, ਤਿੰਨ ਚਾਰ ਪਈਆਂ ਆ, ਤੁਸੀਂ ਮੈਨੂੰ ਪੁੱਛਦੇ ਤਾਂ ਸਹੀ।
ਉਹ ਮੈਂ ਕਿਹਾ ਸਵੇਰੇ ਉਹ ਰੂਬਲ ਮੰਗਦੀ ਸੀਗੀ ਤੇ ਮੰਮੀ ਨੇ ਬਾਹਰੋਂ ਫੜਾਈ ਸੀਗੀ।
ਉਹ ਯਾਰ, ਉਹ ਤਾਂ ਸੈੱਟ ਹੀ ਵਿੱਚ ਪਈਆਂ ਆ ਪੇਸਟ ਦੀ।
ਚੱਲ
ਆਪਾਂ ਉਦੋਂ ਦੋ ਕਿਲੋ ਨਹੀਂ ਲੈ ਅਹ ਕਿੰਨਾ ਸੀਗਾ ਇਹ, ਦੋ ਦੋ ਸੌ ਗ੍ਰਾਮ ਦੀ ਸੀ, ਇੱਕ ਸੌ ਗ੍ਰਾਮ ਦੀ ਟਿਊਬ ਸੀਗੀ।
ਆਹੋ ਆਹੋ ਆਹੋ,
ਆਪਾਂ ਡੀ ਮਾਰਟ ਤੋਂ ਤਾਂ ਨਵੀਆਂ ਪਈਆਂ।
ਚੱਲ ਇਹ ਕਿਹੜੀ ਐਕਸਪਾਇਰ ਹੋਈ ਨਹੀਂ, ਰੱਖ ਲਓ।
ਯਾਰ ਆਪਾਂ ਨਾ ਤੁਸੀਂ ਵਾਪਸ ਕਰ ਦਿਓ, ਕਿੰਨੇ ਦਿੱਤੀ ਇਹ?
ਦੋ ਸੌ ਦੀ ਆ।
ਰਹਿਣ ਤੋਂ ਵਾਪਸ ਕਰ ਦਿਓ, ਸਵੇਰੇ ਸਾਨੂੰ ਚਾਹੀਦੀ ਨਹੀਂ, ਅਸੀਂ ਕੀ ਕਰਨੀ ਆ ਪੇਸਟ।
ਪੇਸਟ ਤਾਂ ਕੱਢਣੀ ਉੱਥੋਂ।
ਉਹਦੇ ਵਿੱਚ ਸੈੱਟ ਹੀ ਵਿੱਚ ਪਈਆਂ ਤਿੰਨ, ਦੇਖੋ ਨਾਲ ਬ੍ਰਸ਼ ਵੀ ਪਏ ਆ, ਤੁਸੀਂ ਵਾਪਸ ਕਰਕੇ ਆ
ਖੋਲੀ ਨਾ, ਖੋਲੀ ਨਾ, ਖੋਲੀ ਨਾ, ਬੰਦ ਆ, ਪੈਕ ਆ, ਪੈਕ ਆ।
ਬੰਦ ਵਾ ਵਿੱਚ ਲਾ ਬ੍ਰਸ਼ ਵੀ ਆ ਇਹਦੇ ਹਨਾ ਸ਼ਾਇਦ।
ਹਾਂ, ਪਤਾ ਨਹੀਂ ਯਾਰ, ਸਭ ਕੁਝ ਵਿੱਚੇ ਬੰਦ ਹੀ ਆ, ਇਦਾਂ ਹੀ ਪੈਕ ਆ ਇਹ।
ਫੈਮਿਲੀ ਵੈਲਿਊ ਪੈਕ
ਆਹ ਆਹ
ਆਹ ਬ੍ਰਸ਼ ਆ ਨਾਲ ਇਹਦੇ ਵਿੱਚ ਹੈਗੀ ਆ ਇੱਕ ਦੋ ਸੌ ਗ੍ਰਾਮ ਪਲੱਸ ਸੌ ਗ੍ਰਾਮ ਤੇ ਨਾਲ ਟੂਥਬ੍ਰਸ਼ ਫ੍ਰੀ ਆ ਇੱਕ ਹੀ ਹੈ ਵਿੱਚ ਪਈ ਸੈਟੀ ਦੇ ਮੰਮੀ।
ਇੱਕ ਸੌ ਗ੍ਰਾਮ, ਹਾਂ। ਤੇ ਇੱਕ ਲਿਆਂਦਾ ਡਾਲਡਾ ਕੇ,
ਆਹੋ, ਆਹ ਰੱਖ ਦੋ ਕਿਚਨ 'ਚ।
ਉਹ ਲਿਆਂਦਾ ਅੱਜ ਕਿਹੜਾ ਸੀਗਾ ਇਹ? ਸੋਹਣਾ ਪੁਰਾਣਾ ਆਉਂਦਾ ਇਹ, ਪਹਿਲਾਂ ਆਉਂਦਾ ਹੁੰਦਾ ਸੀ ਨਾ,
ਕਿੰਨਾ ਸੋਹਣਾ। ਵੈਸੇ ਪਿਛਲੀ ਵਾਰ ਵੀ ਤਾਂ ਬਨਸਪਤੀ ਸੋਹਣਾ ਹੀ ਲੈ ਕੇ ਹੈਗਾ।
ਸੋਹਣੇ ਲਿਆਂਦਾ ਸੀ ਪਿਛਲੇ ਦੀ।
ਮੈਂ ਲੱਭਦੀ ਆ
ਚਲੋ ਦੇਖੋ ਫੇ ਪੇਸਟ ਕਿੱਥੇ ਹੈਗੀ ਆ।
ਸੈਟੀ ਚ ਇੰਨਾ ਤੱਕ ਸਮਾਨ ਆ, ਦੁਨੀਆ ਭਰ ਦਾ ਸਮਾਨ ਆ ਸੈਟੀ।
ਲਓ ਜੀ, ਦੇਖੀਏ ਸੈਟੀ ਦਾ ਸਮਾਨ ਦੇਖੀਏ ਪਹਿਲਾਂ।
ਆਹ ਦੇਖੋ ਤਾਂ ਮੋਹਰੇ ਪਈਆਂ, ਆਹ ਦੇਖੋ ਤਾਂ ਪੇਸਟ,
ਉਹ ਲੈ ਆ ਮੋਹਰੇ ਹੀ ਪਿਆ ਪੈਕ ਪੂਰਾ ਵੱਡਾ।
ਦਿਸਣਗੇ ਤਾਂ ਹੀ ਹੈ ਨਾ,
ਦੇਖੋ ਤਾਂ ਸਾਡੀ ਸੈਟੀ ਦੇ ਵਿੱਚ ਦੁਨੀਆ ਭਰ ਦਾ ਦੇਖੋ ਤਾਂ ਸਮਾਨ ਆ ਇਹਦੇ ਵਿੱਚ।
ਦਿਸਿਆ ਨਹੀਂ ਨਾ। ਹਾਏ,
ਆਹ ਦੇਖੋ, ਕੋਈ ਚੀਜ਼ ਅਸੀਂ ਛੱਡੀ ਥੋੜੀ ਆ ਜਿਹੜੀ ਅਸੀਂ ਨਹੀਂ ਲਿਆਂਦੀ।
ਅੱਛਾ ਡੱਬਾ ਦੇਖਿਆ,
ਹਾਂ,
ਆਹ ਦੇਖੋ,
ਇਹਦੇ ਵਿੱਚ ਚਾਰ ਪੀਸ ਪਏ ਆ, ਇੱਕ ਬੋਤਲ ਲੈ ਲਵਾਂ ਮੈਂ?
ਆਹ ਦੇਖ, ਲੈ ਲਓ, ਲੈ ਲਓ ਪੁੱਛ।
ਲੈ ਲਓ। ਆਹ ਦੇਖੋ, ਮੈਂ ਤਾਂ ਦੱਸਿਆ, ਆਹ ਦੇਖੋ ਕਿੰਨੀਆਂ ਆ, ਲੈ।
ਓ ਹੋ ਹੋ ਹੋ, ਪੰਜ ਪੀਸ ਆ।
ਅਸੀਂ ਇਹਨਾਂ ਦਾ ਇਹ ਡੀ ਮਾਰਟ ਤੋਂ ਆਪਾਂ ਪੈਕ ਆਹ ਦੇਖ, ਆਹ ਅੰਦਰ ਰੱਖ ਲਓ, ਆ ਬਾਹਰ ਰੱਖ ਲੈਨੇ ਆ ਇੱਕ।
ਆਹੋ ਵੇ, ਮੇਰਾ ਬੁਰਸ਼ ਖਰਾਬ ਹੈ।
ਬ- ਬਾਹਰ ਤਾਂ ਹੈਗੀ ਆ ਜੀ ਮੇਰੇ ਖਿਆਲ ਚ।
ਹੈ ਨਹੀਂ ਕਿ ਬਾਹਰ ਵੀ
ਬਾਹਰ ਵੀ ਹੈ ਨਹੀਂ ਗੀ।
ਬਾਹਰ ਹੈ ਨਹੀਂ ਗੀ, ਥੋੜੀ ਜਿਹੀ ਆ ਉਹਦੇ ਵਿੱਚ।
ਇਹ ਬਾਹਰ ਵੀ
ਆ ਦੇਖੋ ਤਾਂ ਕੀ ਕਰੇ, ਦੋ ਸੌ ਦੀ ਤੁਸੀਂ ਕਹਿੰਦੇ ਹੋਰ ਰੱਖ ਲਓ, ਉਹੀ ਦੋ ਸੌ ਦੇ ਕੇ ਕੋਈ ਹੋਰ ਚੀਜ਼ ਲਿਆਵਾਂਗੇ।
ਚਲੋ ਵਾਪਸ ਕਰ ਆਉਂਗਾ, ਐਦਾਂ ਕਰ ਲਾਂਗੇ, ਐਦਾਂ ਕਰ ਲਾਂਗੇ, ਵਾਪਸ ਕਰ ਆਉਂਦੇ ਆ।
ਮੈਂ ਤਾਂ ਹੀ ਕਿਹਾ ਵੀ ਕਿੰਨੀਆਂ ਪਈਆਂ ਪੇਸਟਾਂ ਦਾ।
ਇਹ ਡਾਲਡਾ ਲੈ ਆਂਦਾ, ਡੱਬੀਆਂ ਲਿਆਈ ਤੀਲਾਂ ਵਾਲੀਆਂ।
ਨਹੀਂ, ਮੈਨੂੰ ਪਤਾ ਨਹੀਂ ਸੀ। ਹਾਂਜੀ, ਡਾਲਡਾ ਵੀ ਲੈਂਦਾ, ਤੀਲਾਂ ਨੇ ਡੱਬੀਆਂ।
ਚਾਰ ਪ- ਇਹ ਪੰਜ ਪੇਸਟਾਂ ਨਿਕਲੀਆਂ ਆ ਵਿੱਚੋਂ।
ਚਲੋ ਕੱਲ ਨੂੰ, ਹੁਣ ਮੈਂ ਕੱਲ ਨੂੰ ਲਿਆਉਂਗਾ ਆ ਕੇ। ਓਏ
ਦੁਨੀਆ ਭਰ ਦੇ ਸਮਾਨ ਵੀ ਅਸੀਂ ਤਾਂ ਦੱਸਿਆ, ਆਪਾਂ ਆਪਾਂ ਤਾਂ ਐਕਸਟਰਾ ਲਿਆ ਕੇ ਰੱਖ ਛੱਡੀ ਦੀ ਚੀਜ਼ ਖਤਮ ਨਹੀਂ। ਅੱਛਾ, ਜੇ ਨਾ ਨੌਲੇਜ ਵਿੱਚ ਹੋਵੇ ਨਾ, ਕਿਤੇ ਰੱਖ ਕੇ ਚੇਤਾ ਭੁੱਲ ਜਵੇ, ਇਹ ਵੱਖਰੀ ਗੱਲ ਆ।
ਹਾਂ, ਆ ਲੈ, ਆਹ ਰੱਖ ਬਾਹਰ ਫੇ।
ਹਾਂ।
ਲਓ ਜੀ, ਹਾਂ, ਅੰਦਰ ਖਤਮ ਹੋਈ ਸੀ ਸਵੇਰੇ।
ਪੱਲੂ ਸਾ ਪੱਲੂ ਸਾਡੀ ਉਹ ਦੂਸਰੀ ਕੋਲਗੇਟ ਕਰਦੀ ਆ, ਆਪਾਂ ਕਰਦੇ।
ਆ ਪੱਲੂ ਤਾਂ ਕੋਲਗੇਟ, ਹਾਂਜੀ, ਆ ਮੋਗੀ ਸੀ ਅੰਦਰ।
ਆ ਬਾਹਰ ਵੀ ਮੁੱਕਣ ਵਾਲੀ ਆ।
ਇਹਨੂੰ ਇੱਥੇ ਬਾਹਰ ਰੱਖਦੀ ਆ, ਸਵੇਰੇ ਵਾਪਸ ਕਰੋ ਇਹਨੂੰ।
ਹਾਂ, ਹੋਰ ਹੋਰ ਸਵੇਰੇ ਇੱਥੇ ਰੱਖ ਦੇ, ਇੱਥੇ ਰੱਖ ਦੇ, ਜਿਹੜੇ ਟੇਬਲ ਦੇ ਉੱਤੇ ਆਪਾਂ ਸਾਰਾ ਸਮਾਨ ਚੈੱਕ ਕਰੀਦਾ ਆ।
ਹੋਰ ਕੀ ਕਰਨੀ ਆ, ਉਹੀ ਨਹੀਂ ਮੁੱਕਣੀਆਂ ਆਪਣੇ ਤੋਂ, ਉਹੀ ਨਹੀਂ ਮੁੱਕਣੀਆਂ ਹੈਗੀਆਂ।
ਆ ਨਹੀਂ, ਉਹ ਹਜੇ ਬਹੁਤ ਪਈਆਂ ਆ। ਆਹ ਚਲੋ ਠੀਕ ਠੀਕ ਠੀਕ। ਮੈਨੂੰ ਪਤਾ ਨਹੀਂ ਸੀ ਦਰਅਸਲ ਵੀ ਉਹ ਪੈਕ ਪਿਆ ਆਪਣੇ ਹਜੇ।
ਮੈਂ ਦੇਖਿਆ ਇੱਕ ਦਿਨ ਮੈਂ ਸੈਟੀ ਵੀ ਸਾਫ਼ ਕੀਤੀ ਸੀਗੀ, ਮੈਂ ਸਾਰਾ ਸਮਾਨ ਸੈਟੀ ਦਾ ਸਵਾਰੇ ਮੈਂ ਦੇਖਿਆ, ਮੈਂ ਕਿਹਾ ਵਿੱਚ ਕੀ ਕੀ।
ਆਹੋ,
ਹਰਮਨ ਨੂੰ ਮੈਂ ਇੱਕ ਇੱਕ ਬ੍ਰਸ਼ ਮੈਂ ਉਹਨੂੰ ਚੰਡੀਗੜ੍ਹ ਲਿਜਾਣ ਲਈ ਦਿੱਤਾ, ਇੱਕ ਜਿੱਦਣ ਹੁਣ ਆਇਆ ਇੱਥੇ
ਹੂੰ,
ਆਹੋ,
ਉਦਣ ਲਿਆ, ਇੱਕ ਆ ਤਿੰਨ, ਇੱਕ ਇਹ ਤਿੰਨ ਹੀ ਬੁਰਸ਼ ਸੀਗੇ ਨਾ ਵਿੱਚ, ਫਿਰ ਇਹਦਾ ਮਤਲਬ ਹੋਰ ਤਾਂ ਨਹੀਂ ਹੈਗਾ,
ਕਹਿੰਦੀ ਹੁਣ ਫਿਰ ਉਹ ਹੈ
ਤਿੰਨ ਹੀ ਹੋਣੇ ਫਿਰ।
ਬਸ ਫਿਰ ਤਿੰਨ ਹੀ ਬ੍ਰਸ਼ ਸੀਗੇ।
ਹਾਂ ਚਲੋ, ਤੇ ਰੋਟੀ ਰਾਟੀ ਦਾ ਕੀ ਪ੍ਰੋਗਰਾਮ ਹੁਣ?
ਇੱਕ ਮੈਂ ਲੈ ਲਿਆ।
ਰੋਟੀ ਬਣਾ ਲੈਂਦੇ ਬਸ ਹੁਣ ਆਪਾਂ।
ਕਾਹਦੇ ਨਾਲ? ਕੜੀ ਨਾਲ ਹੀ?
ਕੜੀ ਆ, ਕੜੀ ਬਣਾਈ ਆ ਦੁਪਹਿਰੇ, ਬੈਂਗਣ ਵੀ ਪਏ ਆ, ਭਿੰਡੀਆਂ ਭਿੰਡੀਆਂ ਪਈਆਂ ਹਲੇ ਜੋ ਖਾਣਾ।
ਓਕੇ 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 ਓਕੇ। ਉਹ ਖਾ ਲੈਂਦੇ ਯਾਰ, ਤੂੰ ਪਰੌਂਠੀਆਂ ਲਾ ਦੇ ਮੈਨੂੰ, ਪਰੌਂਠੀਆਂ ਲਾ ਦੇ ਬੈਂਗਣ ਨਾਲ ਜਾਂ ਭਿੰਡੀਆਂ ਨਾਲ, ਜਿੰਨਾ ਮਰਜ਼ੀ ਦੇ ਦੇਈਂ, ਦੋ ਪਰੌਂਠੀਆਂ ਲਾਣੀਆਂ ਖਾਣੀਆਂ ਬਸ।
ਹਾਂ, ਹਲੇ ਕੱਦੂ ਪਿਆ, ਬੈਂਗਣ ਪਏ, ਭਿੰਡੀਆਂ ਪਈਆਂ, ਉਧਰ ਕੜੀ ਪਈ ਆ, ਇੱਕ ਚੀਜ਼ ਸਾਡੇ ਘਰ।
ਹਾਂ ਚਲੋ ਮਿਲਦੇ ਆ ਨਾਸ਼ਤੇ ਦੇ ਹੁਣ, ਰੋਟੀ ਦੇ ਰਾਤ ਦੀ। ਤੇ ਲਓ ਜੀ, ਟਾਈਮ ਹੋ ਗਿਆ ਨੌਂ ਤੇ ਇੱਧਰ ਹੋ ਰਹੀ ਹੈ ਜੀ ਰੋਟੀ ਦੀ ਤਿਆਰੀ ਹੁਣ। ਹਾਂਜੀ, ਨਹੀਂ ਨਾ
ਦੇ ਸਬਜ਼ੀ ਖਾਣ ਨੂੰ ਦਿਲ ਨਹੀਂ ਕਰਦਾ।
ਹਾਂ ਚੱਲ ਲੈ ਆਂਦਾ ਤੂੰ, ਮੈਂ ਵੀ ਲੱਗਾ ਵਾ ਸ਼ੁਰੂ। ਇੱਕ ਦੋ ਬੁਰਕੀਆਂ ਖਾਧੀਆਂ ਸੀ, ਮੈਨੂੰ ਚੇਤਾ ਆ ਗਿਆ, ਮੈਂ ਕਿਹਾ ਬਲੌਗ ਬਣਾਇਆ ਨਹੀਂ ਤੇ।
ਬਲੌਗ ਬਣਾਈ, ਮੇਰੇ ਘਰ ਵਾਲੀ ਤਾਂ ਰਹਿ ਗਈ।
ਆਹੋ, ਨਹੀਂ ਨਹੀਂ, ਉਹ ਇੱਕ ਬਲੌਗ ਨਹੀਂ ਬਣਾਇਆ ਹੈਗਾ ਤੇ ਇੱਕ ਦਿਖਾਇਆ ਨਹੀਂ ਹੈਗਾ। ਪਤਾ ਕੀ ਗੱਲ, ਮੈਂ ਕਮੇਟੀ ਦੇ ਪੈਸੇ ਗਿਣਦਾ ਸੀਗਾ, ਉਹ ਮੈਂ ਗਿਣਦਾ ਗਿਣਦਾ ਹੀ ਉਹ ਪਤਾ ਨਹੀਂ ਲੱਗਾ ਕਦੋਂ ਫਲੋ ਫਲੋ ਇੱਕ ਬੁਰਕੀ ਦੋ ਬੁਰਕੀ ਖਾ ਗਿਆ, ਫਿਰ ਮੈਨੂੰ ਚੇਤਾ ਆਇਆ ਤੇ ਚੱਲ ਆ ਜਾ ਫਿਰ ਅੰਦਰ ਹੈ। ਤੇ ਫਿਰ ਮੈਂ ਕਿਹਾ ਉਹ ਤਾਂ ਫਿਰ ਸਾਰਾ ਕੁਝ ਹੀ ਹੋ ਗਿਆ, ਬਲੌਗ ਅੱਜ ਤਿਆਰ ਹੀ ਨਹੀਂ ਕੀਤਾ ਮੁੜ ਕੇ, ਤੇ ਉਹਦੇ ਨਾਲ ਫਿਰ ਹੁਣ ਤਾਂ
ਕੁਝ ਲੈਣਾ ਤੁਸੀਂ?
ਲਓ ਜੀ, ਮਾਤਾ ਨੇ ਤਾਂ ਖਾ ਵੀ ਲਈ ਆ।
ਇੱਕ ਰੋਟੀ ਖਾਣੀ ਸੀ ਮੰਮੀ, ਡੇਢ ਡੇਢ ਆਪਾਂ ਖਾਣੀ ਆ, ਨਿਆਣੇ ਕਹਿੰਦੇ ਅਸੀਂ ਖਾਣੀ ਨਹੀਂ ਨਾ।
ਆ ਡੇਢ ਡੇਢ ਆਪਾਂ ਖਾਣੀ ਆ। ਚਲੋ ਹਾਂ, ਨਿਆਣੇ ਨਿਆਣੇ ਨੇ ਖਾਣੀ ਨਹੀਂ। ਚਲੋ ਓਕੇ ਜੀ, ਓਕੇ, ਮਿਲਦੇ ਆ ਜੀ ਹੁਣ ਰੋਟੀ ਖਾ ਕੇ, ਫਿਰ ਕਰਦੇ ਆ ਬਲੌਗ ਦਾ ਆਪਾਂ ਐਂਡ ਹੈ।
ਖਾਣੀ ਨਹੀਂ, ਮੈਂ ਤਾਂ ਮਰਜ਼ੀ, ਮੈਂ ਤਾਂ ਦਹੀਂ ਨਾ। ਹੋਰ ਕੀ।
ਹੁਣ ਬਣਾਈ ਹੈ ਜੀ ਆਪਾਂ ਦੋ ਕੱਪ ਕੌਫੀ, ਕਿਉਂਕਿ ਕੌਫੀ ਪੀਣੀ ਆ ਸਿਰਫ ਕੁੜੀਆਂ ਨੇ, ਨਾ ਮੈਂ ਪੀਣੀ ਤੇ ਨਾ ਹੀ ਪੀਣੀ ਮਨਪ੍ਰੀਤ ਨੇ। ਤੇ ਕੀ ਕਹਿੰਦੀ ਆ?
ਮੈਂ ਦੇ ਦਿੰਦਾ ਦੇ ਦਿੰਦਾ ਮੈਂ।
ਨਹੀਂ ਹੋਣ ਡਿਆ।
ਲਓ ਜੀ, ਪੀਓ ਜੀ ਕੌਫੀ ਤੇ ਆ ਲਓ ਜੀ ਤੁਹਾਡਾ ਭੁਜੀਆ, ਠੀਕ ਆ ਜੀ। ਤੇ ਅੱਛਾ, ਦੀਦੀ ਨੇ ਆਲੂ ਵਾਲਾ ਲੈਣਾ, ਉਹਨੂੰ ਮੈਂ ਆਲੂ ਭੁਜੀਆ ਦਿੰਦਾ ਲਿਆ ਕੇ। ਬਲੌਗ ਦਾ ਪਹਿਲਾਂ ਐਂਡ ਕਰਾ ਲਵਾਂ। ਹਾਂਜੀ, ਕਿੱਦਾਂ ਜੀ? ਕੌਫੀ ਦੇ ਆਇਆ ਬਣਾ ਕੇ, ਉਹਨੂੰ ਦੇ ਆਇਆ ਪਾਪੜੀਆਂ ਵਾਲਾ ਭੁਜੀਆ।
ਹਾਂ ਹਾਂ
ਰੂਬਲ ਨੇ ਖਾਣਾ ਆਲੂ ਭੁਜੀਆ, ਉਹਨੂੰ ਮੈਂ ਬਾਅਦ ਚ ਦਿੰਦਾ।
ਠੀਕ।
ਬਲੌਗ ਦਾ ਕਰੋ ਐਂਡ।
ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ।
ਅੱਜ ਅਸੀਂ ਕੌਫੀ ਪੀਣੀ ਨਹੀਂ।
ਅੱਜ ਅਸੀਂ ਪੀਣੀ ਨਹੀਂ, ਪਤਾ ਕੀ ਹੁਣ ਗਰਮੀ ਆ ਜਾਣੀ, ਹੁਣ ਮਨ ਨਹੀਂ ਕਰਨਾ, ਨਾਲੇ ਉਦਾਂ ਵੀ ਥੋੜੀ ਜਿਹੀ ਸਿਹਤ ਖਰਾਬ ਹੀ ਸੀ, ਦਿਲ ਨਹੀਂ ਕਰਦਾ ਕਾਫੀ ਪੀਣ ਨੂੰ।
ਹੂੰ ਥੋੜੀ ਸਿਹਤ ਠੀਕ ਨਹੀਂ ਸੀ। ਹਾਂ, ਹੂੰ ਚਲੋ
ਚਲ ਕੋਈ ਨੀ, ਠੀਕ ਹੋ ਗਈ ਪੀਵਾਂਗੇ।
ਗੱਲ ਸੁਣ,
ਹਾਂ
ਹਾਂ,
ਕੁਛ ਨਹੀਂ ਵਲੌਗ।
ਹਾਂ ਪੁੱਤ।
ਚਲੋ ਕਰੋ ਐਂਡ ਕਰੋ ਫਿਰ।
ਚਲੋ ਹਾਂਜੀ, ਮਿਲਦੇ ਆ ਕੱਲ ਇੱਕ ਨਵੇਂ ਵਲੌਗ 'ਚ।
ਲਾਈਕ ਨਵੇਂ ਵਲੌਗ 'ਚ।
ਹਾਂ ਪੁੱਤ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.